ਬੀਤੀ ਕੱਲ੍ਹ ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਦੇ ਉੱਤੇ ਹੋਏ ਹਮਲੇ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਤੇ ਵੱਖ-ਵੱਖ ਟੀਮਾਂ ਬਣਾਈਆਂ। ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਨਿਹੰਗ ਸਿੰਘ ਕਾਬੂ ਕਰ ਲਿੱਤੇ ਗਏ ਤੇ ਇੱਕ ਹਜੇ ਗ੍ਰਿਫਤ ਤੋਂ ਬਾਹਰ ਹੈ। ਇਸ ਬਾਬਤ ਪੁਲਿਸ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ, ਸੁਣੋ ਕੀ ਕਿਹਾ ਤੇ ਕੀ ਸੀ ਪੂਰਾ ਮਾਮਲਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਸ਼ਹਿਰ ਦੇ ਇੱਕ ਬਾਜ਼ਾਰ ਦੀਆਂ, ਜਿੱਥੇ ਕਿ ਚਿੱਟੇ ਦਿਨੀਂ ਤਿੰਨ ਨਿਹੰਗ ਸਿੰਘਾਂ ਵੱਲੋਂ ਇੱਕ ਸ਼ਿਵ ਸੈਨਾ ਦੇ ਆਗੂ ਦੇ ਉੱਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਦੱਸ ਦਈਏ, ਸ਼ਿਵ ਸੈਨਾ ਦਾ ਇਹ ਆਗੂ ਹਸਪਤਾਲ ਦੇ ਵਿੱਚ ਕੋਈ ਫੰਕਸ਼ਨ ਅਟੈਂਡ ਕਰਕੇ ਜਿਸ ਤਰ੍ਹਾਂ ਹੀ ਬਾਹਰ ਨਿਕਲਿਆ ਤੇ ਉਸ ਦੇ ਪਿੱਛੇ ਹੀ ਤਿੰਨ ਨਿਹੰਗ ਸਿੰਘ ਦੇ ਭੇਸ ਦੇ ਵਿੱਚ ਵਿਅਕਤੀ ਆਏ ਤੇ ਉਹਨਾਂ ਵੱਲੋਂ ਇਸ ਨੂੰ ਟ੍ਰੈਫਿਕ ਦੌਰਾਨ ਰੋਕ ਲਿੱਤਾ ਗਿਆ। ਤਸਵੀਰ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਸ਼ਿਵ ਸੈਨਾ ਆਗੂ ਆਪਣੀ ਸਕੂਟਰੀ ਦੇ ਉੱਤੇ, ਜਿਸ ਦੇ ਪਿੱਛੇ ਉਸ ਦਾ ਗਨਮੈਨ ਵੀ ਬੈਠਾ ਹੈ, ਇਹ ਨਿਕਲਦਾ ਹੈ ਤੇ ਉਸ ਦੇ ਪਿੱਛੇ ਹੀ ਇਹ ਨਿਹੰਗ ਸਿੰਘ ਬਾਣੇ ਦੇ ਵਿੱਚ ਕੁਝ ਵਿਅਕਤੀ ਨਿਕਲਦੇ ਨੇ। ਜਿਸ ਤਰ੍ਹਾਂ ਹੀ ਇਸ ਸ਼ਿਵ ਸੈਨਾ ਆਗੂ ਦੀ ਸਕੂਟਰੀ ਭੀੜ ਦੇ ਵਿੱਚ ਰੁਕਦੀ ਹੈ ਤੇ ਉਹ ਨਿਹੰਗ ਸਿੰਘ ਆ ਕੇ ਇਸ ਨਾਲ ਕੋਈ ਗੱਲ ਕਰਨ ਲੱਗ ਜਾਂਦੇ ਆ। ਇਸ ਗੱਲ ਦੇ ਵਿੱਚ ਉਹ ਸ਼ਿਵ ਸੈਨਾ ਆਗੂ ਇਹਨਾਂ ਅੱਗੇ ਹੱਥ ਵੀ ਜੋੜਦਾ ਹੈ ਅਤੇ ਜਿਹੜਾ ਸੁਰੱਖਿਆ ਕਰਮੀ ਇਸ ਨੂੰ ਮਿਲਿਆ ਹੈ, ਉਸ ਨੂੰ ਇੱਕ ਹੋਰ ਤੀਸਰਾ ਨਿਹੰਗ ਸਿੰਘ ਇੱਕ ਸਾਈਡ ਦੇ ਉੱਤੇ ਲੈ ਜਾਂਦਾ ਹੈ। ਸੋ ਇਹ ਗੱਲਾਂ ਸੀਸੀਟੀਵੀ ਕੈਮਰੇ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕੈਦ ਹੋ ਗਈਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਕ ਪਾਸੇ ਉਸ ਨੂੰ ਸਾਈਡ ਤੇ ਲਿਜਾਇਆ ਗਿਆ, ਦੂਜੇ ਪਾਸੇ ਨਿਹੰਗ ਸਿੰਘ ਵੱਲੋਂ ਤੇਜ਼ਧਾਰ ਹਥਿਆਰ ਨਾਲ ਲਗਾਤਾਰ ਗਿਆਰਾਂ ਵਾਰ ਕੀਤੇ ਗਏ। ਇਹ ਘਟਨਾਕ੍ਰਮ ਲਗਭਗ ਚਾਲੀ ਸਕਿੰਟ ਦਾ ਸੀ ਔਰ ਚਾਲੀ ਸਕਿੰਟ ਦੇ ਵਿੱਚ ਦਸ ਗਿਆਰਾਂ ਵਾਰ ਕੀਤੇ ਗਏ। ਉਸ ਨੂੰ ਬੁਰੀ ਤਰ੍ਹਾਂ ਫੱਟੜ ਕਰ ਦਿੱਤਾ ਗਿਆ। ਮਤਲਬ ਕਿ ਉਸ ਦੇ ਉੱਤੇ ਇੰਨੇ ਵਾਰ ਕੀਤੇ, ਉਸ ਦੇ ਸਿਰ ਦੇ ਉੱਤੇ, ਉਹਦੀਆਂ ਬਾਹਾਂ ਦੇ ਉੱਤੇ, ਗਰਦਨ ਦੇ ਉੱਤੇ ਵਾਰ ਹੋਏ। ਵਾਰ ਲਗਾਤਾਰ ਜਾਰੀ ਸਨ ਔਰ ਲੋਕ ਨੇੜੇ ਤੇੜੇ ਖੜੇ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖਦੇ ਰਹੇ। ਤਮਾਸ਼ਬੀਨ ਲੋਕਾਂ ਚੋਂ ਕੋਈ ਵੀ ਅੱਗੇ ਆ ਕੇ ਇਹਨਾਂ ਨੂੰ ਰੋਕ ਨਾ ਪਾਇਆ। ਇੱਥੇ ਹੀ ਦੱਸ ਦਈਏ ਕਿ ਜਦੋਂ ਇਹ ਜ਼ਖਮੀ ਹਾਲਤ ਦੇ ਵਿੱਚ ਪਿਆ ਸੀ ਤੇ ਨਿਹੰਗ ਸਿੰਘ ਇਸੇ ਸ਼ਿਵ ਸੈਨਾ ਆਗੂ ਦੀ ਸਕੂਟਰੀ ਲੈ ਕੇ ਉੱਥੋਂ ਚਲੇ ਗਏ, ਤਦ ਵੀ ਲੋਕ ਖੜੇ ਦੇਖਦੇ ਰਹੇ। ਇਹ ਸੁਰੱਖਿਆ ਕਰਮੀ ਦੀ ਤਸਵੀਰ ਦੇਖ ਰਹੇ ਹੋ, ਜਿਸ ਦੇ ਹੱਥ ਦੇ ਵਿੱਚ ਗਨ ਤਾਂ ਹੈ ਪਰ ਇਹ ਗਨ ਕਿਸੇ ਕੰਮ ਨਾ ਆਈ। ਦੱਸ ਦਈਏ ਕਿ ਲੋਕਾਂ ਵੱਲੋਂ ਫਿਰ ਬਾਰ-ਬਾਰ ਇੱਥੇ ਗੁਹਾਰ ਲਗਾਈ ਗਈ ਕਿ ਇਸ ਆਗੂ ਨੂੰ ਕੋਈ ਚੱਕ ਕੇ ਹਸਪਤਾਲ ਲੈ ਜਾਵੇ। ਇੱਕ ਨੌਜਵਾਨ ਉੱਥੇ ਪਹੁੰਚਿਆ ਤੇ ਉਸ ਵੱਲੋਂ ਇਸ ਨੂੰ ਹਸਪਤਾਲ ਪਹੁੰਚਾਇਆ ਗਿਆ।
ਗੁੱਡ ਈਵਨਿੰਗ ਐਂਡ ਸਤਿ ਸ਼੍ਰੀ ਅਕਾਲ ਟੂ ਆਲ ਆਫ you. ਅੱਜ ਜਿਹੜਾ ਸਵੇਰੇ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸੰਦੀਪ ਥਾਪਰ, ਜਿਹੜਾ ਸ਼ਿਵ ਸੈਨਾ ਦਾ ਲੀਡਰ ਸੀਗਾ, ਅ, ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ। ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ, ਇੱਕ ਫੰਕਸ਼ਨ 'ਚ ਗਿਆ ਸੀਗਾ, ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ, ਅ, ਜਿਹੜਾ ਸਰਬਜੀਤ ਸਿੰਘ ਹੈ, ਹਰਜੋਤ ਸਿੰਘ ਹੈ, ਟੈਲ ਸਿੰਘ ਹੈ, ਤੇ ਇਹਨਾਂ ਨੇ ਸ਼ਾਰਪ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਥਾਪਰ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ। ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ, ਬਾਅਦ ਚ ਉਹਨਾਂ ਨੂੰ ਡੀਐਮਸੀ ਚ ਰੈਫਰ ਕੀਤਾ, ਜਿਹਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਓ ਉਹ ਸਟੇਬਲ ਹੈਗਾ। ਉਸ ਦੇ ਉੱਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ। ਇੱਕ ਬਹੁਤ ਹੀ ਡੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ close coordination with other district Khanna, Fatehgarh Sahib, ਉਹਨਾਂ ਨੇ ਇੱਕ ਜੁਆਇੰਟ ਟੀਮਾਂ ਅਸੀਂ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ੍ਹ ਸਾਹਿਬ ਮੇ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਝ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ। ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤਿਹਗੜ੍ਹ ਸਾਹਿਬ ਹੈ, ਉਹ ਤੁਹਾਨੂੰ ਥੋੜਾ ਬਰੀਫ ਕਰਨਗੇ।
ਸਰ, ਮੋਟਿਵ ਕੀ ਸੀ ਇਸ?
ਥੋੜਾ ਅਰੈਸਟ ਕੀ ਵਗੈਰਾ ਕੋਈ ਗੱਲ ਨਹੀਂ, ਆਪਾਂ ਵਨ ਟੂ ਵਨ ਕਰ ਲਾਂਗੇ।
ਜੀ, ਅੱਜ ਅ, ਜੀ ਦ- ਜੋ ਅ, ਲੁਧਿਆਣਾ ਦੀ ਵਾਰਦਾਤ ਸੀ, ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਅ, ਇੱਕ ਮੈਨਹੰਟ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ, ਜਿਹੜੇ ਅੱਜ ਦੇ ਦੋ ਅਕਿਊਜ਼ਡ ਸੀ ਉਹਨਾਂ ਨੂੰ ਲੱਭਣ ਦੇ ਲਈ। ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਅ, ਗੁਰੂ ਗ੍ਰੰਥ ਸਾਹਿਬ ਅ, ਯੂਨੀਵਰਸਿਟੀ ਦੇ ਜਿਹੜੇ ਅ, ਨਾਲ ਸੜਕ ਜਾਂਦੀ ਹੈ, ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾ- ਅ, ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਅ, ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਏ ਇੰਚਾਰਜ ਉਸ ਟੀਮ ਦਾ ਹਿੱਸਾ ਸੀ। ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਅ, ਲੁਧਿਆਣਾ ਪੁਲਿਸ ਨੂੰ ਹੈਂਡਓਵਰ ਕੀਤਾ। Thank you.
Thank you.